Punjab ਦੇ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਚੋਣਾਂ ਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਗਏ ਸਨ ਅਤੇ ਉੱਥੇ ਹੀ ਵਿਧਾਇਕਾ neena mittal ਦੇ ਵੱਲੋਂ ਵੀ ਹਲਕਾ Rajpura ਦੇ ਪੁਰਾਣਾ Rajpura ਵਾਸੀਆਂ ਦੀਆਂ ਮੁਸ਼ਕਿਲਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਨ ਦਾ ਦਾਅਵਾ ਕੀਤਾ ਗਿਆ ਸੀ, ਜਿਸ ਦੇ ਤਹਿਤ ਕਈ ਸਾਲਾਂ ਤੋਂ ਗੁਰਦੁਆਰਾ ਸ਼੍ਰੀ ਦੂਧਾਧਾਰੀ ਨੂੰ ਜਾਣ ਵਾਲੀ ਸੜਕ ਦੀ ਹਾਲਤ ਬਹੁਤ ਹੀ ਖਸਤਾ ਹੋਈ ਪਈ ਸੀ, ਜਿਸ ਤੋਂ ਬਾਅਦ ਵਿਧਾਇਕਾ ਦੇ ਵੱਲੋਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਤੁਰੰਤ ਇਸ ਸੜਕ ਦੀ ਪੈਮਾਇਸ਼ ਕਰਨ ਦੇ ਆਦੇਸ਼ ਦਿੱਤੇ ਗਏ ਸੀ, ਜਿਸ ਤੋਂ ਬਾਅਦ ਅੱਜ ਵਿਧਾਇਕਾ ਦੇ ਵੱਲੋਂ ਇੰਟਰਲੌਕਿੰਗ ਟਾਈਲਾਂ ਵਾਲੀ ਨਵੀਂ ਸੜਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਵਿਧਾਇਕਾ neena mittal ਨੇ ਆਖਿਰ ਕੀ ਕਿਹਾ, ਆਓ ਸੁਣਦੇ ਹਾਂ।
ਮੈਡਮ, ਅੱਜ ਸੜਕ ਦਾ ਉਦਘਾਟਨ ਕਰਨ ਆਏ ਹੋ ਇੱਥੇ, ਕਿਆ ਕਹਿਣਾ ਚਾਹੋਗੇ?
ਦੇਖੋ, ਇਹ ਸੜਕ ਦਾ ਕਾਫੀ ਦੇਰ ਤੋਂ ਬਹੁਤ ਬੁਰਾ ਹਾਲ ਸੀ। ਪਿਛਲੇ ਦਿਨੀ ਅ, ਅਸੀਂ ਗੁਰਦੁਆਰਾ ਸਾਹਿਬ ਆਏ, ਉੱਥੇ ਸਮਾਗਮ ਸੀਗਾ, ਤਾਂ ਉਦੋਂ ਦੇਖਿਆ ਵੀ ਇੰਨੀਆਂ ਸੰਗਤਾਂ ਆਉਂਦੀਆਂ ਤੇ ਸੜਕ ਦਾ ਇੰਨਾ ਬੁਰਾ ਹਾਲ ਹੈ, ਲੰਘਣਾ ਹੀ ਔਖਾ, ਅੱਗੇ ਗਊਸ਼ਾਲਾ ਵੀ ਜਾਣਾ ਹੈ। ਤਾਂ ਉਦਣ ਹੀ ਅਸੀਂ ਇਹ ਸੋਚਿਆ ਸੀ ਕਿ ਅਸੀਂ ਇਹ ਸੜਕ ਬਣਾਉਣੀ ਹੈ। ਉਦਣ ਮੈਂ ਸੋਨੂ ਜੀ ਨਾਲ ਗੱਲ ਕੀਤੀ ਤੇ ਅਸੀਂ ਨਾਲ ਦੀ ਨਾਲ ਇਹਨੂੰ ਮਤੇ 'ਚ ਪਵਾ ਕੇ ਤਾਂ ਇਹ ਸੜਕ ਪਾਸ ਕਰਵਾਈ, ਕਿਉਂਕਿ ਇੱਥੇ ਸਾਡੇ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਜੇ ਸਾਡੇ ਗੁਰੂ ਘਰਾਂ ਦੇ ਰਸਤੇ ਸਾਫ਼ ਨਹੀਂ ਤਾਂ ਸਾਡੇ ਰਸਤੇ ਕਿਵੇਂ ਸਾਫ਼ ਹੋਣਗੇ? ਤਾਂ ਇਸ ਕਰਕੇ ਇਹ ਸੜਕ ਦੀ ਮੰਗ ਵੀ ਬਹੁਤ ਸੀਗੀ। ਅੱਜ ਅਸੀਂ ਪੁਰਾਣੇ ਰਾਜਪੁਰੇ ਵਾਲਿਆਂ ਨੂੰ ਦੀ ਡਿਮਾਂਡ ਤੇ ਇਹ ਸੜਕ ਦੀ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ।
ਮੈਡਮ, ਜਿੱਦਾਂ ਉੱਧਰ ਸਿਟੀ ਥਾਣੇ ਦੇ ਕੋਲ ਆਪਾਂ ਲੁੱਕ ਵਾਲੀ ਸੜਕ ਬਣਾਈ ਹੈ ਤੇ ਇੱਥੇ ਸਪਰਿੰਗ ਟਾਇਲ ਦੀ ਸੜਕ ਬਣਾ ਰਹੇ ਹਾਂ, ਇਹ ਮਤਲਬ ਕਿੱਦਾਂ ਡਿਸਾਈਡ ਹੁੰਦਾ ਕਿ ਵੀ ਇੱਥੇ ਇਹ ਵਾਲੀ ਸੜਕ ਜ਼ਿਆਦਾ ਬੈਟਰ ਕੰਮ ਕਰੂਗੀ?
ਇਹ ਡਿਮਾਂਡ ਦੇ ਅਕੋਰਡਿੰਗ ਔਰ ਜਿਹੜੀ ਮਿਊਨਿਸਪੈਲਿਟੀ ਦੇ ਈਓ ਸਾਹਿਬ ਦੇ ਡਿਸੀਜਨ ਦੇ ਅਕੋਰਡਿੰਗ ਕਿ ਜਿਹੜੀ ਕਿੱਥੇ ਕਿਹੜੀ ਸੜਕ ਸਹੀ ਚੱਲੂਗੀ, ਉਸ ਦੇ ਹਿਸਾਬ ਨਾਲ ਇਹ ਸੜਕ ਬਣਾਈ ਜਾਂਦੀ ਹੈ।
ਹੁਣ ਜਿੱਦਾਂ ਲਗਾਤਾਰ ਸੜਕਾਂ ਤੇ ਕੰਮ ਸ਼ੁਰੂ ਹੋ ਗਏ ਆ, ਕਿ ਜਿੱਦਾਂ ਕਮੈਂਟਾਂ 'ਚ ਹਰ ਕੋਈ ਕਹਿੰਦਾ ਕਿ ਸਾਡੀ ਸੜਕ ਪਹਿਲਾਂ ਬਣਵਾ ਦਿਓ, ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਵੀ ਸਾਰਿਆਂ ਦੀ ਸੜਕਾਂ ਬਣਨਗੀਆਂ?
ਦੇਖੋ, ਕਮੈਂਟ ਮੈਂ ਸਾਰੇ ਪੜ੍ਹਦੀ ਹਾਂ, ਲੋਕ ਆਪਦੇ ਦਿਲ ਦੇ ਦਰਦ ਵੀ ਦੱਸਦੇ ਹੈ, ਕਿਉਂਕਿ ਬਹੁਤ ਸਾਰੀਆਂ ਗਲੀਆਂ ਤਾਂ ਇਹੋ ਜਿਹੀਆਂ ਜਿਹੜੀਆਂ ਮੈਨੂੰ ਲੱਗਦਾ ਦਸ ਪੰਦਰਾਂ ਸਾਲਾਂ ਤੋਂ ਪੈ ਬਣੀਆਂ ਹੀ ਨਹੀਂ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਮੈਂ ਇਹੀ ਗੱਲ ਕਹਿੰਦੀ ਹਾਂ ਕਿ ਸਾਰੀਆਂ ਸੜਕਾਂ ਬਣਨਗੀਆਂ, ਹੌਸਲਾ ਰੱਖੋ, ਬਾਰੀ-ਬਾਰੀ ਸਿਰ ਕੰਮ ਹੁੰਦੇ ਨੇ। ਹੁਣ ਵੀ ਜਿੰਨੇ ਮਤੇ ਪਾਸ ਹੋ ਚੁੱਕੇ ਆ, ਬੜੀ ਜਲਦੀ ਟੈਂਡਰ ਲਗਵਾ ਰਹੇ ਹਾਂ। ਸਾਡਾ ਮਕਸਦ ਇਹ ਹੈ ਕਿ ਬਰਸਾਤਾਂ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਵਾਰ ਸਾਰੀਆਂ ਸੜਕਾਂ ਬਣਾ ਦਈਏ, ਤਾਂ ਕਿ ਲੋਕਾਂ ਨੂੰ ਗਲੀਆਂ 'ਚੋਂ ਲੰਘਣਾ, ਕੀਚੜਾਂ ਵਿੱਚੋਂ ਲੰਘਣਾ ਨਾ ਪਵੇ।
ਮੈਡਮ, ਜਿੱਦਾਂ ਬਰਸਾਤਾਂ ਦੀ ਗੱਲ ਵੀ ਕਰੀਏ, ਕੁਝ road ਗਲੀਆਂ ਬੰਦ ਹੋ ਜਾਂਦੀਆਂ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ।
road ਗਲੀਆਂ ਦੀ ਸਫਾਈ ਸ਼ੁਰੂ ਹੋ ਚੁੱਕੀ ਹੈ। ਵਿਕਾਸ ਚੌਧਰੀ ਜੀ, ਉਹਨਾਂ ਦੀ ਟੀਮ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਕਿ ਬਰਸਾਤਾਂ ਆਉਣ ਤੋਂ ਪਹਿਲਾਂ road ਗਲੀਆਂ ਸਾਰੀਆਂ ਸਾਫ਼ ਸਾਫ਼ ਕਰ ਦਿਓ। ਇੱਕ ਸਾਡੀ ਆਦਤ ਹੈ, ਅਸੀਂ, ਮੈਂ, ਸੋਨੂ ਜੀ, ਹੋਰ ਟੀਮ, ਜਿਹੜੀ ਵੀ ਸਾਨੂੰ ਸੜਕ ਦੀ ਆਂਦੀ ਹੈ ਵੀ ਸੜਕ ਬਣਾਉਣ ਵਾਲੀ ਹੈ, ਅਸੀਂ ਪਹਿਲਾਂ ਖੁਦ ਜਾਂਦੇ ਹਾਂ, ਖੁਦ ਜਾ ਕੇ ਦੇਖਦੇ ਹਾਂ ਕਿ ਵਾਕਈ ਇੱਥੇ ਡਿਮਾਂਡ ਹੈਗੀ ਹੈ, road ਗਲੀਆਂ ਦੀ ਸਫਾਈ ਹੋ ਰਹੀ ਹੈ। ਜਿੱਥੋਂ ਜਿੱਥੋਂ ਸਾਨੂੰ ਪਤਾ ਆ ਰਿਹਾ, ਐਮਸੀ ਸਾਹਿਬਾਨ ਦੱਸਦੇ ਆ ਜੀ ਸਾਡੀ road ਗਲੀਆਂ, ਉਹ ਵੀ ਅਸੀਂ ਜਾ ਕੇ ਚੈੱਕ ਕਰਦੇ ਹਾਂ। ਸਾਨੂੰ ਇਹ ਹੈ ਕਿ ਲੋਕਾਂ ਦਾ ਪੈਸਾ ਹੈ, ਉੱਥੇ ਹੀ ਯੂਜ਼ ਹੋਵੇ, ਉੱਥੇ ਹੀ ਲੱਗੇ ਕਿ ਜਿੱਥੇ ਜ਼ਰੂਰਤ ਹੈ। ਇਹ ਨਹੀਂ ਕਿ ਸੜਕ ਬਣੀ ਹੋਈ ਹੈ, ਉਸੇ ਨੂੰ ਪੱਟ ਕੇ ਦੁਬਾਰਾ ਬਣਾ ਦਈਏ। ਤਾਂ ਅਸੀਂ ਲੋਕਾਂ ਦਾ ਪੈਸਾ ਬੜੀ ਧਿਆਨ ਨਾਲ ਯੂਜ਼ ਕਰ ਰਹੇ ਹਾਂ।
ਸੋਨੂ ਜੀ, ਜਿੱਦਾਂ ਮੈਡਮ ਨੇ ਕਿਹਾ ਕਿ ਲੋਕਾਂ ਦਾ ਪੈਸਾ ਲੋਕਾਂ 'ਚ ਲੱਗੇ, ਤੁਸੀਂ ਦੇਖ ਰੇਖ ਕਰ ਰਹੇ ਹੋ ਇਹਨਾਂ ਸੜਕਾਂ ਵਗੈਰਾ ਦੀਆਂ, ਤੇ ਕੋਈ ਮਤਲਬ ਜਿੱਦਾਂ ਮਟੀਰੀਅਲ ਵਗੈਰਾ ਦਾ ਕਿੱਦਾਂ ਧਿਆਨ ਰੱਖਿਆ ਜਾ ਰਿਹਾ?
ਦੇਖੋ, ਤੁਸੀਂ ਹੁਣੀ ਥੋੜ੍ਹੀ ਦੇਰ ਪਹਿਲੇ ਮੈਡਮ ਨੂੰ ਇੱਕ ਕੁਐਸਚਨ ਕੀਤਾ ਸੀਗਾ ਵੀ ਲੁੱਕ ਵਾਲੀ ਸੜਕ ਔਰ ਇੰਟਰਲੋਕਿੰਗ ਟਾਇਲ ਕਿਉਂ ਲਗਾਈ ਜਾ ਰਹੀ ਹੈ। ਜਿੱਥੇ ਪਹਿਲੇ ਜਿੱਥੇ ਆਵਾਜਾਈ ਜ਼ਿਆਦਾ ਹੁੰਦੀ ਹੈ, ਉੱਥੇ ਆਲਵੇਜ਼ ਲੁੱਕ ਵਾਲੀ ਸੜਕ ਹੀ ਬਣਦੀ ਹੈ। ਔਰ ਜਿੱਥੇ ਪਹਿਲੇ ਬਣੀ ਪਈ ਹੈ, ਹੁਣ ਜਿਵੇਂ ਗਊਸ਼ਾਲਾ road ਸੀ, ਤੁਸੀਂ ਦੇਖਿਆ ਹੋਣਾ ਕਿੰਨਾ ਬੁਰਾ ਹਾਲ ਹੈ। ਮੈਡਮ ਦੇ ਐਫਰਟਸ ਦੇ ਨਾਲ ਤੁਸੀਂ ਜਾ ਕੇ road ਦੇਖੋ, ਐਨ ਸ਼ਾਨਦਾਰ road ਬਣੀ ਹੈਗੀ ਆ ਔਰ ਲੋਕੀ ਵੀ ਖੁਸ਼ ਹੈ। ਮੈਂ ਤਾਂ ਕਹਾਂਗਾ ਤੁਸੀਂ ਸਾਨੂੰ ਪੁੱਛਣ ਦੀ ਬਜਾਏ ਤੇ ਲੋਕਾਂ ਨੂੰ ਪੁੱਛਣਾ ਜਾ ਕੇ ਵੀ ਤੁਸੀਂ ਕਿਵੇਂ ਫੀਲ ਕਰਦੇ ਹੋ ਵੀ ਕੰਮ ਹੋਇਆ, ਪਹਿਲੀ ਸਰਕਾਰਾਂ 'ਚ ਵੀ ਹੋਇਆ ਔਰ ਹੁਣ ਵੀ ਹੋ ਰਿਹਾ ਹੈਗਾ। ਹੁਣ ਦੇਖੋ ਤੁਸੀਂ ਉਰੇ ਮੈਡਮ ਆਏ ਸੀਗੇ ਤੇ ਕਹਿੰਦੇ ਵੀ ਸੜਕ ਦਾ ਇੱਥੇ ਬਹੁਤ ਬੁਰਾ ਹਾਲ ਹੈ। ਇਹਨਾਂ ਨੇ ਇੰਨੀ ਇਮੀਡੀਏਟ ਐਕਸ਼ਨ ਲੈ ਕੇ ਔਰ ਜਿਸ ਤਰ੍ਹਾਂ ਇਹ ਸੜਕ ਦਾ ਕੰਮ ਸ਼ੁਰੂ ਹੋਇਆ, ਇਹ ਕਾਬਿਲੇ ਤਾਰੀਫ ਹੈ। ਇਹ ਪਹਿਲੇ ਐਮਐਲਏ ਹੈ ਰਾਜਪੁਰੇ ਦੇ ਜਿਹੜੇ ਪਹਿਲਾ ਸਾਲ, ਇੱਕ ਸਾਲ ਪੂਰਾ ਹੋਇਆ ਔਰ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਕੰਮ ਦੇਖੋ ਕਿਵੇਂ ਚੱਲ ਰਹੇ ਆ, ਤਰਤੀਬ ਵਾਈਜ਼ ਚੱਲ ਰਹੇ ਆ। ਨਹੀਂ ਤਾਂ ਪਹਿਲੇ ਹੁੰਦਾ ਸੀਗਾ ਕਿਸੇ ਨੇ ਜਾਣਾ ਵੀ ਆਹ ਕੰਮ ਮੇਰਾ ਸ਼ੁਰੂ ਕਰ ਦਿਓ ਜੀ, ਲੋੜ ਨਹੀਂ ਵੀ ਹੈਗੀ ਉੱਥੇ ਤਾਂ ਵੀ ਕੰਮ ਹੋ ਜਾਂਦਾ ਸੀਗਾ। ਸਭ ਤੋਂ ਪਹਿਲੇ ਜਿੱਥੇ ਜ਼ਰੂਰਤ ਹੈ ਉੱਥੇ ਕੰਮ ਕਰਾਇਆ ਜਾ ਰਿਹਾ ਔਰ ਆਉਣ ਵਾਲੇ ਆਉਣ ਵਾਲੇ ਟਾਈਮ ਵਿੱਚ ਵੀ ਇਹੀ ਚੀਜ਼ ਦੇਖੀ ਜਾਏਗੀ ਵੀ ਜਿੱਥੇ ਜਿੱਥੇ ਪਬਲਿਕ ਨੂੰ ਦਿੱਕਤਾਂ ਹੈਗੀਆਂ, ਤਕਲੀਫਾਂ ਹੈਗੀਆਂ, ਉਹ ਪ੍ਰਾਇਰਟੀ ਤੇ ਕਰੀਆਂ ਜਾਣਗੀਆਂ। ਔਰ ਮੈਂ ਫੇਰ ਇੱਕ ਗੱਲ ਕਹਿੰਦਾ ਵੀ ਜਿਹੜੀ ਲਾਸਟ ਇਹ ਸਾਲ ਸਾਡਾ ਇੱਕ ਪੂਰਾ ਹੋਇਆ, ਜੋ ਮਿਹਨਤ ਮੈਡਮ ਨੇ ਕੀਤੀ ਹੈ ਉਹ ਤੁਹਾਨੂੰ ਆ ਛੇ ਮਹੀਨੇ ਦੇਖਣ ਨੂੰ ਮਿਲੇਗੀ।
ਉਹਨਾਂ ਲੋਕਾਂ ਨੂੰ ਕਿਆ ਕਹਿਣਾ ਚਾਹੋਗੇ ਜਿਹੜੇ ਇੰਤਜ਼ਾਰ 'ਚ ਬੈਠੇ ਕਿ ਸਾਡੀ ਵੀ ਸੜਕ ਬਣੇਗੀ?
ਸਭ ਦਾ ਹੋਏਗਾ ਜੀ ਕੰਮ। ਮੈਡਮ ਕੋਲ ਸਭ ਦੀ ਸਾਰੇ ਏਰੀਆ ਦੀ ਰਿਪੋਰਟ ਪਹੁੰਚੀ ਪਈ ਹੈ ਤਰਤੀਬ ਵਾਈਜ਼। ਕੁਝ ਸਰਕਾਰੀ ਸਿਸਟਮ ਵੀ ਹੈਗਾ, ਉੱਤੇ ਟਾਈਮ ਲੱਗਦਾ ਮਤਾ ਪਾਸ ਹੋਣ ਤੇ, ਟੈਂਡਰ ਲੱਗਣ ਤੇ, ਲੇਕਿਨ ਅਸੀਂ ਦਿਨ ਰਾਤ ਇਸ ਕੰਮ ਤੇ ਲੱਗੇ ਪਏ ਹਾਂ। ਮੈਡਮ ਦਿਨ ਰਾਤ ਇਸ ਚੀਜ਼ ਦੀ ਰਿਪੋਰਟ ਲੈਂਦੇ ਆ ਮੇਰੇ ਤੋਂ ਵੀ ਕਿੱਥੇ ਕਿਹਦੀ ਕੀ ਸਟੇਜ ਤੇ ਕਿਹੜੇ ਏਰੀਆ ਦਾ ਕੰਮ ਕਰ ਖੜਿਆ। ਤੁਸੀਂ ਰਾਜਪੁਰੇ ਦਾ ਮੈਂ ਇੱਕ ਤੁਹਾਨੂੰ ਨਵੀਂ ਚੀਜ਼ ਦੱਸਦਾ ਹਾਂ, ਪੋਗਲਾ road ਦੇ ਉੱਤੇ ਇੰਨੀ ਪ੍ਰੋਬਲਮ ਸੀਗੀ, ਲੋਕਾਂ ਦੇ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਖੜ ਜਾਂਦਾ ਸੀ ਫੁੱਟ ਫੁੱਟ ਆ ਕੇ। ਤੁਸੀਂ ਜਾ ਕੇ ਆਣਾ, ਪੱਚੀ ਦਿਨਾਂ ਦੇ ਵਿੱਚ ਪੂਰੇ ਰਾਜਪੁਰੇ 'ਚ ਪਹਿਲੀ ਵਾਰੀ ਸੀਵਰ ਪਿਆ ਅੱਠ ਸੌ ਮੀਟਰ ਦਾ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਪਾਇਆ ਹੋਣਾ। ਔਰ ਤੁਸੀਂ ਜਾ ਕੇ ਲੋਕਾਂ ਨੂੰ ਪੁੱਛੋ, ਨਰਕ ਦੀ ਜ਼ਿੰਦਗੀ ਜੀ ਰਹੇ ਸੀਗੇ, ਔਰ ਅੱਜ ਜਾ ਕੇ ਤੁਸੀਂ ਪੁੱਛੋਗੇ ਨਾ, ਉਹ ਕਹਿੰਦੇ ਆ ਵੀ ਸਾਨੂੰ ਨਾ ਮੈਡਮ ਨੇ ਮਤਲਬ ਕਿ ਨਰਕ ਤੋਂ ਸਵਰਗ 'ਚ ਲੈ ਆਏ ਆ। ਸੋ ਇਹ ਹੈ ਵੀ ਇਹ ਡੈਡੀਕੇਸ਼ਨ ਹੈ ਮੈਡਮ ਦੀ ਔਰ ਵੇ ਆਫ ਵਰਕਿੰਗ ਹੈਗੀ ਹੈ ਜਿਹੜੀ ਤੁਹਾਨੂੰ ਅੱਗੇ ਵੀ ਦੇਖਣ ਨੂੰ ਮਿਲੇਗੀ। Thank you ਜੀ।
ਕੁਝ ਕਹਿਣਾ ਚਾਹੋਗੇ? ਤੁਸੀਂ ਤਾਂ ਇਹ ਇੱਧਰ ਐਮਸੀ ਵੀ ਹੋ ਇਹ- ਇਹਨਾਂ ਇਲਾਕਿਆਂ ਦੇ।
ਬਹੁਤ ਬਹੁਤ ਧੰਨਵਾਦ ਹੈ ਜੀ ਐਮਐਲਏ neena mittal ਜੀ ਦਾ, ਜਿਨ੍ਹਾਂ ਨੇ ਪ੍ਰਾਇਓਰਿਟੀ ਦੇ ਬੇਸ ਦੇ ਉੱਪਰ ਇਹ ਜਿਹੜੀ ਦੁੱਧਾਧਾਰੀ ਵਾਲੀ, ਜਿੱਦਾਂ ਪੈ ਮੈਮ ਨੇ ਪਹਿਲਾਂ ਹੀ ਕਿਹਾ ਕਿ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਇੱਕ ਜਨਵਰੀ ਨੂੰ ਪੂਰੇ ਅ, ਰਾਜਪੁਰੇ ਤੋਂ ਜਿਹੜੀ ਹੈਗੀ ਹੈ ਸੰਗਤ ਇੱਥੇ ਆਉਂਦੀ ਹੈ, ਤੇ ਮੇਰੇ ਨਾਲ ਬਲਵਿੰਦਰ ਸਿੰਘ ਜੀ ਨੇਪਰਾ, ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਉਸ ਦੇ ਨਾਲ ਨਾਲ ਐਮਐਲਏ ਸਾਹਿਬ ਦੀ ਨਿਗਾਹ ਦੇ ਵਿੱਚ ਮੈਮ ਜਿਹੜਾ ਸਬਜ਼ੀ ਮੰਡੀ ਵਾਲੀ road ਹੈ, ਉਹ ਵੀ ਹੈ, ਉਹ ਵੀ ਬਹੁਤ ਜਲਦੀ ਐਮਐਲਏ ਸਾਹਿਬ ਦੇ ਐਫਰਟਸ ਨਾਲ ਜਿਹੜਾ ਕੰਮ ਸ਼ੁਰੂ ਹੋ ਜਾਊਗਾ। ਤਾਂ ਅਸੀਂ ਪੂਰੇ ਪੁਰਾਣੇ ਰਾਜਪੁਰੇ ਵੱਲੋਂ ਮੈਮ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਕਿਆ ਕਹਿਣਾ ਚਾਹੋਗੇ? ਲੋ- ਅ, ਅ, ਆਉਂਦੇ ਸੀਗੇ ਲੋਕੀ ਜਦ, ਉਹ ਤੁਹਾਨੂੰ ਕਹਿੰਦੇ ਹੋਣੇ ਕਿ ਵੀ ਬਾਰਿਸ਼ ਵੀ ਆ ਜਾਂਦੀ, ਕਿੱਚੜ ਵਗੈਰਾ ਹੋ ਜਾਂਦਾ ਹੈ। ਕਿਆ ਕਹਿਣਾ ਚਾਹੋਗੇ ਸੜਕ ਬਾਰੇ?
ਇੱਥੇ ਜੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਕਿ ਪਹਿਲਾਂ ਵੀ ਕਾਫੀ ਜ਼ਿਆਦਾ, ਤੁਹਾਨੂੰ ਪਤਾ ਲੱਖਾਂ ਦੀ ਤਾਦਾਦ 'ਚ ਨਵਾਂ ਸਾਲ ਫਸਟ ਦਿਨ ਹੁੰਦਾ, ਬਾਬਾ ਜੀ ਦੀ ਬਰਸੀ ਮਨਾਈ ਜਾਂਦੀ ਹੈ, ਔਰ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਰਸਤੇ ਦੀ, ਇੰਨੀ ਕੁ ਪ੍ਰੋਬਲਮ ਸੀ, ਦਿੱਕਤ ਬਹੁਤ ਆਉਂਦੀ, ਕੋਈ ਵਹੀਕਲ ਨਹੀਂ ਜਾ ਸਕਦਾ, ਬਾਰਿਸ਼ ਦੇ ਵਿੱਚ ਖੱਡੇ 'ਚ ਪਾਣੀ ਖੜ੍ਹ ਜਾਂਦੇ ਸੀ। ਐਮ ਸੀ ਸਾਹਿਬ ਨੂੰ ਬੇਨਤੀ ਕੀਤੀ, ਨਹੀਂ ਕੋਠੀ 'ਚ ਐਮ ਐਲ ਏ ਸਾਹਿਬ ਕੋਲ ਵੀ ਗਏ ਸੀਗੇ, ਉਹਨੂੰ ਬੇਨਤੀ ਕੀਤੀ ਵੀ ਸਾਡੇ ਬਹੁਤ ਜ਼ਿਆਦਾ ਪ੍ਰੋਬਲਮ ਹੈ, ਖਾਸ ਕਰਕੇ ਸੰਗਤ, ਕਿਉਂਕਿ ਲੋਕਲ ਹੈ, ਸਾਰੀ ਲੋਕਲ ਹੀ ਹੈ, ਰਾਜ Rajpura ਦੀ ਸੰਗਤ ਹੈ, ਕੋਈ ਬਾਹਰ ਦੀ ਸੰਗਤ ਨਹੀਂ, ਆਪਣੀ ਲੋਕਲ ਸੰਗਤ ਆਉਂਦੀ ਹੈ, ਵੀ ਪ੍ਰੋਬਲਮ ਆ ਰਹੀ ਹੈ, ਵੀ ਉਹਦਾ ਕੋਈ ਹੱਲ ਕੀਤਾ ਜਾਵੇ। ਇਹਨਾਂ ਕਿਹਾ ਵੀ ਸਭ ਤੋਂ ਪਹਿਲ ਦੇ ਆਧਾਰ 'ਤੇ ਵੀ ਤੁਹਾਡਾ ਇਹ ਕੰਮ ਹੋਏਗਾ। ਕੋ ਮੈਂ ਪਿੱਛੇ ਯੂਕੇ ਜੀ ਗਿਆ ਸੀਗਾ, ਉਸ ਤੋਂ ਬਾਅਦ ਅਗਲੇ ਕਹਿੰਦੇ ਮਹੀਨਾ ਦੋ ਮਹੀਨੇ ਲੱਗੇ, ਪਰ ਦੋ ਮਹੀਨੇ ਕਿ ਇਹਨਾਂ ਦੋ ਮਹੀਨੇ ਦੇ ਵਿੱਚ ਕੰਮ ਕਰਕੇ ਦਿਖਾਇਆ ਹੈ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਸਾਡਾ ਦੁੱਧਾਧਾਰੀ ਕਮੇਟੀ ਵੱਲੋਂ ਵੀ ਅਸੀਂ ਇਹਨਾਂ ਨੂੰ ਹੁਣ ਗੁਰਦੁਆਰਾ ਸਾਹਿਬ ਸਨਮਾਨ ਵੀ ਕਰਾਂਗੇ, ਔਰ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜਿਹੜਾ ਕਰ ਰਹੇ ਨੇ ਔਰ ਕਰਨਾ ਚਾਹੀਦਾ।
ਜਿੱਦਾਂ ਤੁਸੀਂ ਕਿਹਾ ਕਿ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਕੰਮ ਕਰਾਤਾ, ਕਿ ਪਹਿਲਾਂ ਨਹੀਂ ਤੁਸੀਂ ਬੇਨਤੀ ਕੀਤੀ? ਪਹਿਲਾਂ ਵੀ ਤਾਂ ਇਹ ਸੜਕ
ਨਹੀਂ ਦੇਖੋ, ਨਹੀਂ ਪਹਿਲਾਂ ਦੇਖੋ ਮੈਂ ਤਾਂ ਬੇਨਤੀ ਨਹੀਂ ਕਰੀ, ਮੈਂ ਤਾਂ ਹੁਣ ਅਸੀਂ ਐਜ ਏ ਕਮੇਟੀ ਤੋਂ ਦੋ ਤਿੰਨ ਸਾਲ ਜੀ ਇੱਥੋਂ ਆਏ, ਦੋ ਸਾਲ ਤੋਂ ਪਹਿਲਾਂ ਅਸੀਂ ਬੇਨਤੀ ਨਹੀਂ ਕਰੀ। ਦੇਖੋ ਝੂਠ ਸਾਡਾ ਨਾ ਸੁਭਾਅ ਬੋਲਣਾ, ਨਾ ਅਸੀਂ ਬੋਲਣਾ। ਹੁਣ ਇਕੱਤੀ ਨੂੰ ਚੋਣ ਹੋਈ, ਇਕੱਤੀ ਨੂੰ ਇੱਥੇ ਮੁੱਖ ਸੇਵਾਦਾਰ ਮੈਂ ਬਣਿਆ ਇਸ ਜਗ੍ਹਾ 'ਤੇ, ਤੇ ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਬੇਨਤੀ ਜਾ ਕੇ ਕਰਕੇ ਆਏ ਹਾਂ, ਤੇ ਐਮਸੀ ਸਾਹਿਬ ਨਾਲ ਤੇ ਸਾਡੋ ਸਾਡੇ ਇੱਕ ਪਰਿਵਾਰਕ ਰਿਲੇਸ਼ਨ ਨੇ, ਤੇ ਇਹਨਾਂ ਨੂੰ ਵੀ ਬੇਨਤੀ ਕੀਤੀ ਹੈ। ਤੇ ਬਾਕੀ ਕੱਕੜ ਜੀ, ਸੋਨੂ ਜੀ ਹੈਗੀ ਹੈ ਵੀ ਜੋ ਅਸੀਂ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੀ ਕਦੀ ਮੋੜਦੇ ਨਹੀਂ, ਪਰ ਜੋ ਇਹ ਸਾਨੂੰ ਹੁਕਮ ਲਾਣਗੇ ਅਸੀਂ ਇਹਨਾਂ ਤੋਂ ਬਾਹਰ ਨਹੀਂ ਹੈਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਹੈ, ਮੈਡਮ neena mittal ਐਮਐਲਏ ਬਣਿਆ, ਤੁਸੀਂ ਸੈਟੀਸਫਾਈਡ ਹੋ ਇਹਨਾਂ?
ਬਿਲਕੁਲ ਠੀਕ ਹੈ ਜੀ, ਹਾਂਜੀ ਠੀਕ ਹੈ, ਬਹੁਤ ਵਧੀਆ ਕੰਮ ਹੋ ਰਿਹਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਰੁਕੇ ਹੋਏ ਪੁਰਾਣੇ ਕੰਮ ਤਾਂ ਚੱਲ ਹੀ ਰਹੇ ਨੇ। ਪਿੱਛੇ ਅਸੀਂ ਇਕੱਤੀ ਐਮਸੀ ਇਕੱਠੇ ਹੋ ਕੇ ਮੀਟਿੰਗ ਹੋਈ ਹਮਾਰੀ, ਜਿਸ ਦੇ ਅੰਦਰ ਈਓ ਸਾਹਿਬ ਨੂੰ ਕਰੀਬ ਪਚਵੰਜਾ ਕੰਮ ਦੱਸੇ ਗਏ। ਉਸ ਮੀਟਿੰਗ 'ਚ ਮੈਡਮ ਵਿੱਚ ਬੈਠੇ ਸੀ, ਮੈਡਮ ਨੇ ਸਾਰੀ ਹਮਾਰੀ ਸੁਣਵਾਈ ਕੀਤੀ ਸਾਰੇ ਐਮਸੀਆਂ ਦੀ, ਅਤੇ ਪਚਵੰਜਾ ਦੇ ਪਚਵੰਜਾ ਕੰਮ ਹੀ ਉੱਥੇ ਮੌਕੇ ਤੇ ਪਾਸ ਕਰੇ। ਸਿਰਫ ਮੌਕੇ ਤੇ ਪਾਸ ਹੀ ਨਹੀਂ ਕਰੇ, ਤੁਸੀਂ ਹੈਰਾਨ ਹੋ ਕੇ ਕਿ ਉਹਨਾਂ ਦੇ ਟੈਂਡਰ ਵੀ ਲੱਗ ਚੁੱਕੇ ਆ, ਔਰ ਉਸ ਟੈਂਡਰ 'ਚੋਂ ਇੱਕ ਟੈਂਡਰ ਇਹ ਵੀ ਹੈ ਜੋ ਅੱਜ ਕੰਮ ਸ਼ੁਰੂ ਹੋਇਆ।
ਬੜੀ ਸਰਕਾਰਾਂ ਦੇਖੀਆਂ ਅਸੀਂ, ਬਹੁਤ ਕੁਝ ਦੇਖਿਆ, ਕਦੇ ਇੰਨੀ ਇਮੀਡੀਏਟਲੀ ਕੰਮ ਨੂੰ ਹੱਥ ਪਾਣਾ ਔਰ ਕਰਵਾਉਣਾ ਇਹ ਹਰੇਕ ਦੇ ਵੱਸ ਦਾ ਰੋਗ ਨਹੀਂ। ਆਮ ਆਦਮੀ ਪਾਰਟੀ ਦੇ ਰਾਜ 'ਚ ਹੀ ਮੈਡਮ neena mittal ਹੀ ਕਰਵਾ ਰਹੀ ਹੈ ਔਰ ਕਰਵਾ ਸਕਦੀ ਹੈ, ਹੋਰ ਕੋਈ ਪਾਰਟੀ ਨੇ ਅੱਜ ਤੱਕ ਨਾ ਕਰਵਾਇਆ, ਨਾ ਕਰਵਾਏਗੀ।
ਇਸ ਲਿਕੁਇਡ ਟਾਇਲ ਸੜਕ ਦੇ ਬਣਨ ਤੇ ਅਸੀਂ ਐਮਐਲਏ ਮੈਡਮ neena mittal, sonu kakkar ਜੀ, ਰਵਿੰਦਰ ਜੀ ਅਗਰਵਾਲ ਸਾਹਿਬ ਅਤੇ ਵਧਵਾ ਸਾਹਿਬ ਅਤੇ ਉਹਨਾਂ ਦੇ ਨਾਲ ਸਮੁੱਚੀ ਆਈ ਪਾਰਟੀ ਲੀਡਰਾਂ ਦਾ ਧੰਨਵਾਦ ਕਰਦੇ ਹਾਂ। ਕਈ ਸਾਲਾਂ ਤੋਂ, ਪੱਚੀ ਤੀਹ ਸਾਲਾਂ ਤੋਂ ਇਸ ਸੜਕ ਦੀ ਲੋਕਾਂ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਦੇ ਵੀ ਸੁਣਵਾਈ ਨਹੀਂ ਹੋਈ। ਅਸੀਂ ਧੰਨਵਾਦੀ ਹਾਂ ਮੈਡਮ ਸਾਹਿਬ ਦੇ, ਜਿਨ੍ਹਾਂ ਨੇ ਸਾਡੀ ਇਹ ਅਰਜ਼ੀ ਮਨਜ਼ੂਰ ਕੀਤੀ, ਕਿਉਂਕਿ ਇਸ ਸੜਕ ਨੂੰ ਤਿੰਨ ਗੁੱਗਾ ਮਾੜੀ ਅਤੇ ਬਾਲਮੀਕ ਮੰਦਰ ਅਤੇ ਦੁੱਧਾਧਾਰੀ ਜੀ ਗੁਰਦੁਆਰੇ ਨੂੰ ਲੱਗਦੀਆਂ ਹਨ, ਤਾਂ ਜੋ ਧਾਰਮਿਕ ਸਥਾਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਪਹਿਲੀ ਹੀ ਅਰਜ਼ ਵਿੱਚ ਇਹ ਸਾਡੀ ਅਰਜ਼ ਮਨਜ਼ੂਰ ਕੀਤੀ। ਅਸੀਂ ਫੇਰ ਤੋਂ ਧੰਨਵਾਦ ਕਰਦੇ ਹਾਂ ਮੈਡਮ neena mittal ਜੀ ਦਾ ਕਿ ਦਿਨ ਰਾਤ ਇਹਨਾਂ ਨੂੰ ਤਰੱਕੀ ਬਖਸ਼ੇ ਪ੍ਰਮਾਤਮਾ, ਇਹਨਾਂ ਨੂੰ ਚੰਗੀ ਰਾਹਾਂ ਤੇ ਚੱਲਣ ਦੀ ਸਿੱਖਿਆ ਦੇਵੇ। ਅੱਜ ਅਸੀਂ ਆਏ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਸਮੁੱਚੀ ਟੀਮ ਦਾ ਵਾਲਮੀਕ ਸਮੁਦਾਇ ਵੱਲੋਂ ਵੀ ਧੰਨਵਾਦ ਕਰਦੇ ਹਾਂ।